ਕਈ ਦਿਨ ਤੋਂ ਕਾਫੀ ਗਰਮੀ ਦਾ ਕਹਿਰ ਸੀ ਜਿਹੜਾ ਲੋਕਾਂ ਨੂੰ ਵੇਖਣ ਨੂੰ ਮਿਲ ਰਿਹਾ ਸੀ। ਬਜ਼ੁਰਗ ਬਹੁਤ ਜ਼ਿਆਦਾ ਪਰੇਸ਼ਾਨ ਸਨ ਗਰਮੀ ਤੋਂ, ਪਰ ਅੱਜ ਸਾਉਣ ਦਾ ਦੂਸਰਾ ਦਿਨ ਆ, ਕਾਫੀ ਬਾਰਿਸ਼ ਆ ਜਿਹੜੀ ਉਹ ਨਾਭਾ ਹਲਕੇ ਦੇ ਵਿੱਚ ਵੇਖਣ ਨੂੰ ਮਿਲ ਰਹੀ ਆ। ਕਾਫੀ ਲੰਮੇ ਸਮੇਂ ਤੋਂ ਨਾਭਾ ਦੇ ਵਿੱਚ ਬਾਰਿਸ਼ ਨਹੀਂ ਸੀ ਪਈ, ਪਰ ਅੱਜ ਬਜ਼ੁਰਗਾਂ ਨੇ ਵੀ ਸ਼ੁਕਰ ਕੀਤਾ ਪਰਮਾਤਮਾ ਦਾ, ਕਹਿੰਦੇ ਗਰਮੀ ਤੋਂ ਵੱਡੀ ਰਾਹਤ ਆ ਜਿਹੜੀ ਮਿਲੀ ਹੈ। ਸਭ ਤੋਂ ਰਾਹਤ ਵੱਡੀ ਕਿਸਾਨਾਂ ਨੂੰ ਆ। ਕਿਸਾਨਾਂ ਦਾ ਝੋਨਾ ਜਿਹੜਾ ਲਗਾਇਆ ਗਿਆ, ਉਹ ਇਹ ਬਾਰਿਸ਼ ਆ ਜਿਹੜੀ ਉਹ ਘੀ ਦੀ ਤਰ੍ਹਾਂ ਕੰਮ ਕਰੇਗੀ। ਇਸ ਝੋਨੇ ਦੀ ਜੋ ਬਿਜਾਈ ਕੀਤੀ ਗਈ ਹੈ ਕਿਸਾਨਾਂ ਵੱਲੋਂ, ਕਿਸਾਨਾਂ ਨੂੰ ਵੱਡੀ ਰਾਹਤ ਕਿਤੇ ਨਾ ਕਿਤੇ ਮਹਿਸੂਸ ਹੋ ਰਹੀ ਹੈ।
ਭਈਆ ਬੁਰਾ ਹਾਲ ਕਰ ਛੱਡਿਆ ਗਰਮੀ ਨੇ ਤਾਂ ਫੱਟੇ ਚੱਕ ਤੇ। ਹੁਣ ਮਸਾਂ ਬੇਨਤੀ ਕੀਤੀ ਹੈ ਮਾਲਕ ਮੂਹਰੇ ਵੀ ਸੱਚਾ ਪਾਤਸ਼ਾਹ ਮੀਂਹ ਪਾ ਦੇ। ਸਤਿਨਾਮ ਸ੍ਰੀ ਵਾਹਿਗੁਰੂ। ਜ਼ਿਆਦਾ ਗਰਮੀ ਪਈ ਹੈ, ਗਰਮੀ ਵਾਲਾ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ ਹੈ।
ਅੱਜ ਮੀਂਹ ਪੈ ਰਿਹਾ।
ਅੱਜ ਮੀਂਹ ਪੈ ਰਿਹਾ, ਮੀਂਹ ਦੇ ਵਿੱਚ ਖੜ੍ਹਿਆ ਸ਼ਾਂਤੀ ਆ ਰਹੀ ਹੈ।
ਬਹੁਤ ਤੰਗ ਤੇ ਜੀ, ਕੋਈ ਏਸੀ ਨਹੀਂ ਕੰਮ ਕਰਦੇ ਤੇ, ਇੰਨੀ ਗਰਮੀ ਪੈ ਰਹੀ ਸੀ, ਬਸ ਕਲਪ ਕਲਪ ਕੇ ਜੀ ਸਾਹ ਆਉਂਦੇ ਤੇ ਜੀ।
ਕਿੰਨਾ ਕੁ ਮਹਿਸੂਸ ਹੋ ਰਿਹਾ ਅੱਜ?
ਬਹੁਤ, ਅੱਜ ਤਾਂ ਜੀ ਬਹੁਤ ਕੋਈ ਮਹਿਸੂਸ ਨਹੀਂ ਹੁੰਦਾ, ਅੱਜ ਬਾਰਿਸ਼ ਪੈ ਰਹੀ ਹੈ ਜੀ।
ਕਹਿੰਦੇ ਸਾਉਣ ਸੁੱਕਾ ਨਹੀਂ ਕਦੇ ਜਾਂਦਾ ਸੀ।
ਹਾਂ, ਹਾਂ ਜੀ, ਹਾਂ। ਅੱਗੇ ਤਾਂ ਸਾਵਣ ਸੁੱਕਾ ਜਾਂਦਾ ਹੀ ਨਹੀਂ ਸੀ, ਬਿਲਕੁਲ ਨਹੀਂ ਜਾਂਦਾ ਜੀ।
ਮਹੀਨਾ ਨਾ ਮਹਾਰਾਜ ਨੇ ਅੱਜ ਤੋਂ 500 ਸਾਲ ਪਹਿਲਾਂ ਵੀ ਗੁਰਬਾਣੀ ਵਿੱਚ ਵੀ ਸਾਵਣ ਬਾਰੇ ਬਹੁਤ ਕੁਝ ਲਿਖਿਆ ਨਾ, ਸਾਵਣ ਆਇਆ ਹੇ ਸਖੀ, ਬਹੁਤ ਕੁਝ ਬਾਣੀ ਬਾਰੇ, ਬਾਣੀ ਦੇ ਵਿੱਚ ਵੀ ਸਾਵਣ ਦੇ ਮਹੀਨੇ ਬਾਰੇ ਬਹੁਤ ਵਿਸ਼ੇਸ਼ ਮਹੱਤਤਾ ਰੱਖਦਾ ਨਾ। ਚਲੋ ਆਪਾਂ ਪਿਛਲੇ ਸਮੇਂ ਦੇਖੇ, ਛੋਟੇ ਛੋਟੇ ਹੁੰਦੇ ਤੇ ਝਿੜੀਆਂ ਲੱਗਦੀਆਂ ਸੀਗੀਆਂ, 10-10 ਦਿਨ ਮੀਂਹ ਪਈ ਜਾਂਦਾ ਸੀ। ਪਰ ਹੁਣ ਪਤਾ ਨਹੀਂ ਵਾਤਾਵਰਨ ਨਾਲ ਜ਼ਿਆਦਾ, ਕੁਦਰਤ ਨਾਲ ਛੇੜਛਾੜ ਜ਼ਿਆਦਾ ਹੋਣ ਕਰਕੇ ਹੁਣ ਮੀਂਹ ਪੈਂਦਾ। ਚਲੋ ਸਤਿਗੁਰਾਂ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਅੱਜ ਵਧੀਆ ਬਾਰਿਸ਼ ਹੋ ਰਹੀ ਹੈ। ਸੋ ਬੜਾ ਖੁਸ਼ਹਾਲੀ ਦਾ ਦਿਨ ਹੈ ਜੀ।